ਆ ਕੱਲੀ ਦੇ ਦੇ ਯਾਰ।
ਕੱਲੀ ਦਾ ਦੱਸਿਆ ਤਾਂ ਹੈਗਾ ਤੈਨੂੰ।
ਕੀ ਦੱਸਿਆ ਯਾਰ?
ਸਾਈ ਕੱਢ ਕੇ ਫੜਾਈ ਉਰਾਂ।
ਬਾਈ ਜੀ।
ਪਹਿਲਾਂ ਕਿਹੜਾ ਤੇਰੇ ਨਾਲ ਉਹ ਕਰਿਆ ਮੈਂ?
ਸੌਦਾ ਵੀ
ਜਿਹੜੇ ਤਾਂ ਦੇ ਤੇ ਲੈ ਲੈ, ਮੈਂ ਖੁਸ਼ ਹੋ ਕੇ ਅੜਿਆ ਮੈਂ ਤੇਰੇ ਨਾਲ।
ਮੈਂ ਤਾਂ ਕੋਈ ਨਹੀਂ ਆਖਿਆ ਤੈਨੂੰ।
ਕੋਈ ਗੱਲ ਨਹੀਂ, ਘਬਰਾ ਨਾ ਫਿਰ। ਉਰਾਂ ਓਏ, ਮੈਂ ਮੁੜ ਕੇ ਨਹੀਂ ਤੈਨੂੰ ਕਹਿੰਦਾ।
ਨਾ ਬਾਈ, ਕਹੀਂ ਨਾ।
ਇਹ ਕੁਛ ਕਹੀ ਜਾਣ, ਬੱਕਰੀ
ਹੁਣ ਇੱਧਰ ਲਾ ਲਾ ਉਧਰ
ਕਹੀ ਜਾਣਾ।
ਮੈਨੇ ਵੇਚਤੀ ਬਸ, ਚੁੱਪ
ਹਾਂ,
ਇੱਧਰ ਮੈਂ
ਕਰ ਜੀ, ਦੇਤੀ ਅਸੀਂ ਤਾਂ 14 ਦੀ ਬਸ।
ਕੋਈ ਨਹੀਂ ਵੇਚਦੇ, ਕੋਈ ਨਹੀਂ ਵੇਚਦੇ। ਉਹ ਨਹੀਂ, ਉਹ ਭਰਾਵਾ,
ਨਾ ਲੈ ਜਾ,
ਓਏ ਹੋ ਗਈ ਬਸ, ਓਏ ਬਸ।
ਉਹ ਭਰਾਵਾ, ਉਹ ਐ ਥੋੜੀ ਹੁੰਦਾ ਯਾਰ।
ਲੈ ਜਾ, ਲੈ ਜਾ।
ਉਹ ਬਸ ਕੋਈ ਨਹੀਂ।
ਨਹੀਂ ਨਹੀਂ, ਉਹ ਨਹੀਂ ਰਾਜੂ, ਨਾ ਚੁੰਡੀਆਂ ਵੱਢ ਯਾਰ, ਨਾ ਨਾ।
ਉਹ ਬੱਬੂ ਆਇਆ ਨਾ ਕਰ।
ਨਾ ਨਾ ਐ ਨਾ, ਉਹ ਗਰੀਬ ਹੈ, ਉਹ
ਕੋਈ ਨਹੀਂ ਬਸ।
ਉਹ ਗਰੀਬ ਨਹੀਂ ਯਾਰ, ਨਹੀਂ
ਗਰੀਬ, ਉਹ ਗਰੀਬ
ਉਹ
ਨਹੀਂ,
ਹੈ,
ਕੋਈ ਗਰੀਬ ਬੰਦਾ
ਉਹ ਬੱਕਰੀ ਬਾਹਲੀ
ਉਹ ਗਰੀਬ।
ਉਹ ਕੋਈ ਨਹੀਂ,
ਚੰਗੀ ਆ। ਨਹੀਂ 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 ਨਹੀਂ, ਬੱਕਰੀ ਬਾਹਲੀ
ਤੂੰ ਲੈ ਜਾ ਓਏ,
ਕੋਈ ਨਹੀਂ, ਕੋਈ ਨਹੀਂ,
ਚੰਗੀ ਆ।
ਲਿਖਾ।
ਕੋਈ ਨਹੀਂ।
ਓਏ ਨਾਲ ਬੱਕਰੀ ਮਿਲਾ ਕੇ ਯਾਰ ਸ਼ੇਰੀ ਰਾਜੂ,
ਪੈਸੇ ਪੈਸੇ ਗਣਾ ਯਾਰ।
ਓਏ ਨਹੀਂ, ਪੈਸੇ ਦੇ ਓਏ।
ਉਹ ਵੱਡੀ ਸ਼ੇਰੀ।
ਪੈਸੇ ਗਣਾ ਦੇ।
ਉਹ ਨਹੀਂ ਯਾਰ, ਕੋਈ ਗੱਲ ਨਹੀਂ, ਲੈ ਲਾਂਗੇ ਪੈਸੇ ਦਾ ਆਪਾਂ।
ਦੂਸਰਾ ਦੇ ਦੇ ਆ ਜਾ। ਉਹ ਆ ਜਾ ਫਿਰ ਪੈਸੇ।
ਕੋਈ ਨਹੀਂ ਬੱਬੂ, ਫਿਰ ਆਏ ਨਾ ਕਰ।
ਉਹ ਬਾਈ ਮੈਂ
ਓ ਮੈਨੂੰ ਪਤਾ ਭਾਜੂਗਾ, ਗਰੀਬ ਹੈ,
ਉਹ ਮਨ ਆਖੇ ਲੱਗ ਜਾ, ਕੋਈ ਨਹੀਂ। ਕੋਈ ਆਖੇ ਲਾਇਆ
ਗਰੀਬ ਕਾਹਨੂੰ ਆ?
ਤੇਰਾ ਮਾਲ ਵੇਖ
ਉਹਦੀ ਜਾਈ ਆ ਭਗਵਾਨ ਸੜਕ 'ਚ 4 ਕਿੱਲੇ। ਗਰੀਬ ਦਾ ਤੂੰ
ਕੀ।
ਆਏ ਨਾ
ਜਾਣਦਾ, ਮੈਂ ਜਾਣਦਾ। ਹਾਂ,
ਹਾਂ।
ਭਾਰਤ ਵਾਲਾ ਰੋਡ
ਉਹ ਤੂੰ ਜੰਡਾ ਵਾਲੀ ਹੈਗਾ ਮੇਰਾ ਯਾਰ।
ਉਹ ਡੰਡਾ ਵਾਲੀ ਦਾ ਨਹੀਂ, ਇਹ ਤੇਰਾ ਹੈ ਪੌਦਾ ਤਿੰਨ ਤਿੰਨ।
ਯਾਰ ਸ਼ੇਰੀ ਦਾ ਉਹ ਤੇਰੀ ਵੀਡੀਓ ਤਾਂ ਬਣਾ ਦਿਆਂ, ਵੀਡੀਓ ਤਾਂ ਬਣਾ ਦਿਆਂ ਤੇਰੀ।
ਉਹ ਬਹੁਤ ਹੈ, ਬਹੁਤ ਹੈ।
ਚੱਲ ਗਣਾ ਪੈਸੇ, ਗਣਾ ਯਾਰ, ਗਣਾ ਪੈਸੇ,
ਹਾਂ
ਆ ਆ ਪਾ ਲੈ,
ਕੋਈ ਨਹੀਂ।
ਜਾ ਓਏ।
ਆ ਵੇਖੋ, ਖੜ ਜਾ ਯਾਰ, ਜੋੜੀ ਪਾ ਲੈ।
ਹਾਂ, ਜੋੜੀ ਪਾ ਦੋ।
ਜੰਡਾਂ ਵਾਲੀ ਨਾ ਲੰਡਾਂ ਵਾਲੀ।
ਜੰਡਾ ਵਾਲੀ ਦਾ ਕਿੱਧਰ ਆ?
ਉਹ ਆ ਤਿੰਨ ਕੋਣੀ ਦਾ।
ਤਿੰਨ ਕਵਣੀ ਦਾ। ਹਾਂ, ਜੰਡਾ ਵਾਲੀ ਨਾਲ ਤਾਂ ਹੈਗਾ।
ਇਧਰ ਆ ਬਈ,
ਆ ਜੋੜੀ ਦਾ ਪਾਉਣਾ ਹੈ ਕਿਵੇਂ ਆ?
ਜਾ ਯਾਰ।
ਕੋਈ ਨਹੀਂ, ਐ ਨਾ
ਆਪਾ
ਉਹ ਬਾਈ ਯਾਰ, ਦੋਨੇ ਤੋਂ ਪਾਣੀ
ਬੱਬੂ, ਐ ਨਾ ਕਰ।
ਨਹੀਂ, ਪਾਣੀ ਤਾਂ ਨਹੀਂ ਹੈ ਦੋਨੇ।
ਧਾਣੀ ਹਾਂ ਹਾਂ, ਖਾਲੀ ਮੰਨ ਕੇ ਲੈ ਤੂੰ ਜੋੜੀ ਆ, ਚੀਜ਼ਾਂ ਤੇ ਵੇਖ ਯਾਰ ਤੂੰ।
ਤੂੰ ਖਾਲੀ ਮੰਨ ਕੇ ਲੈ,
ਉਹ ਫੰਡਰੀ ਮੰਨ ਕੇ ਲਾ ਲਾ ਤੂੰ।
ਆ ਫੰਡਰਾ ਮੰਨ ਕੇ ਲੈ ਲਾ, ਤੇਰੀ।
ਖਾਲੀ ਤੇ ਚੰਗੀ ਚੰਗੇ ਬੱਕਰੇ ਦਾ ਫੁੱਟ ਭਾਰੇਗਾ।
ਕੰਨ ਪੁੰਨ ਦਾ ਕੋਈ ਅੜਦੇ ਬੰਦ ਜਾ।
ਆ ਫੜੀ ਲੀੜੀ ਬੱਕਰੀ।
ਬਸ ਫਿਰ ਤੈਨੂੰ ਗੱਲ ਕਹਿ ਤੀ ਮੈਂ।
ਛੱਡ ਦੇ ਨੂੰ ਪਰੇ ਜਾ।
ਮੈਂ ਖੁੱਲਿਆ ਤਾਂ ਹੁਣ ਬੱਕਰੀਆਂ ਨੂੰ
ਉਹ ਯਾਰ ਹੋਣ ਤੇ ਖੁੱਲੀਆਂ ਯਾਰ, ਉੱਚੀਆਂ ਕਰ ਲੈ ਯਾਰ
ਲੈ ਲੈ
ਓਏ ਇੱਧਰ ਕੱਢ ਯਾਰ, ਇੱਧਰ ਕੱਢ ਦੇ ਬਈ
ਤੂੰ।
ਹਟ ਜਾ ਉਰੀ।
ਯਾਰ।
ਕਰਕੇ ਫਿਰ ਦੋਨੇ।
ਹਾਂ,
ਕਰੋ ਦੋਨੇ ਜੋੜੀ ਕਰੋ, ਚੱਕ ਦਿਓ।
ਚੱਕਦੀ ਫੱਟੇ, ਦੋਏ ਵਧੀਆ ਨੇ,
ਦੱਸ।
ਬਹੁਤ
45,000 ਦੇ ਦੋਨੇ ਹੋਣਗੇ।
ਨਹੀਂ।
ਉਹ ਯਾਰ ਵੇਖ ਲੈਣ ਤੈਨੂੰ ਯਾਰ, ਚੈੱਕ ਕਰਨ ਦੇ।
ਗਲਤ ਗੱਲਾਂ ਨਾ।
ਬੱਕਰੀ ਦਾ ਕਾਰਡ ਤੇ ਵੇਖ ਯਾਰ, ਕੁਆਲਿਟੀ ਤੇ ਵੇਖਿਆ ਕਰੋ ਤੁਸੀਂ।
ਕੁਆਲਿਟੀ ਹੁਣ ਇਹ
ਐ ਮੈਂ ਤੈਨੂੰ 15,000 ਦੀ ਦੇ ਦਿੰਦਾ, ਲੈ ਬੱਕਰੀ ਉਹ ਆ।
ਨਹੀਂ ਯਾਰ, ਹੋਰੇ ਪਾਸੇ ਨਾ ਜਾ।
ਉਸੇ ਹਿਸਾਬ ਨਾਲ ਅਸੀਂ ਬੱਕਰੀਆਂ ਲੈਂਦੇ ਆ ਫਿਰ, ਫੰਡਰ
ਉਹ ਬਾਈ ਯਾਰ, ਉਹ ਯਾਰ ਬਾਈ ਤੇਰੇ ਨਾਲ ਅੱਗੇ ਕੀਤੀ ਆ ਮੈਂ।
ਕਿੰਨੇ ਦੰਦ ਆ ਇਹ?
ਕਰਕੇ ਲੈਂਦੇ ਆ ਅਸੀਂ,
ਬਸ ਫਿਰ ਤੈਨੂੰ
ਜਵਾਨ ਹੈ
ਫੰਡਰ ਕਰਕੇ ਲੈਂਦੇ ਆ ਅਸੀਂ ਜਵਾਨ ਬੱਕਰੀਆਂ।
ਤੇਰਾ ਇਹਦਾ ਲੱਗਿਆ
ਉਹ ਗੱਲ ਉਹ
ਇਹਦਾ ਕੁਝ ਨਹੀਂ ਹੁੰਦਾ,
ਹਾਂ ਇਹਦਾ
ਕੰਨ ਕੁੰਨ ਦਾ ਕੁਝ ਨਹੀਂ ਹੁੰਦਾ, ਇਹਦਾ
ਚੱਲ ਰਾਜੂ ਕਰ ਬੋਲ।
ਹੈ, ਕਰਾਂ ਬਈ ਕੁਛ
ਕਿੱਕਣਾ ਜੜੀ ਜਾਂਦੇ ਆ।
ਕੀ ਕਰੇਗਾ?
ਬਾਤ ਤੁਹਾਡੇ ਸਾਹਮਣੇ ਹੋਊ ਜਿਹੜਾ ਕੁਛ ਹੋਊਗਾ।
ਬਾਈ, ਸਾਡੇ 'ਚ ਪੜਦਾ ਨਹੀਂ ਹੁੰਦਾ ਕੋਈ, ਨਾ ਇਹ ਖਿੱਚੇ ਨਾ ਮੈਂ ਖਿੱਚਾਂ।
ਸਾਡੇ ਨਾਲ ਮੈਂ ਪਰਦਾ ਰੱਖਾਂ
ਮੈਂ ਇਹੋ ਜਿਹਾ ਬੰਦਾ, ਮਾਲ ਵੇਖਦਾ ਸਾਫ ਸੁਥਰਾ।
ਲੋਕਾਂ ਵਾਲਾ ਨਹੀਂ ਵੀ ਆਹ
ਹਾਂ,
ਇਹ ਤਾਂ ਮੰਡੀਆਂ ਤੇ ਆਉਂਦਾ ਹੀ ਰਹਿੰਦਾ, ਕਿਹੜਾ ਭਾਜੂਗਾ।
ਮੁੱਠੀ ਦਾ ਬੋਟ ਚਾਹ ਕਰ, ਉਹ ਗੱਲਾਂ ਮੇਰੇ ਲਈ ਨੇ।
ਇਹਨੂੰ ਪਤਾ ਹੈਗਾ ਮੇਰੇ ਬਾਰੇ।
ਖੁੱਲ ਕੇ ਕਰਦੇ ਆ ਸੌਦਾ।
ਸੌਦਾ ਖੁੱਲ ਕੇ ਹੋਊਗਾ।
ਲੈ ਓਏ, ਪੂਰੀਆਂ 30,000 ਦੀਆਂ ਹੋ ਗਈਆਂ ਬਸ।
ਉਹ ਨਹੀਂ ਉਹ ਭਰਾਵਾ, ਉਹ
ਬਸ
ਉਹ ਠੀਕ ਹੈ।
ਮੈਨੂੰ ਸਾਰੀ
ਓਏ
ਉਹ ਚੰਗੀ ਆ, ਉਹ
ਪਹਿਲਾਂ
ਆਏ ਨਾ ਕਰ
ਮਾੜੀ ਹੈ।
ਉਹ ਯਾਰ ਬਾਈ
ਬੈਂਕੀ ਤੇ
ਉਹ
ਦੋਨੇ
45 ਖਾ ਕੇ
ਮਾੜੀ ਤੀ ਆ, ਥੋੜੀ ਜਿਹੀ ਚੰਗੀ ਲਾਤੀ ਨਾਲ 30 ਦੀਆਂ ਲਾ।
ਉਹ ਬੱਕਰੀ ਦੇ ਵੇਖ ਕੱਢ ਕੇ ਤੋੜ ਕੇ ਤੇ ਵੇਖ ਯਾਰ, ਬੱਕਰੀਆਂ ਦਾ
ਬਸ
ਚੱਲ ਫਿਰ ਛੱਡ ਫਿਰ।
ਉਹ ਠੀਕ ਹੈ।
ਕੁਆਲਟੀਆਂ ਤੇ ਵੇਖ ਯਾਰ।
ਐ ਨਾ ਲਿਜਾ, ਐ ਨਾ ਲਿਜਾ ਪਰੇ।
ਭੈਣ ਚੋਦ ਬੱਕਰੀਆਂ ਸਾਰੀ ਮੰਡੀ 'ਚ ਫੇਰ ਲਾ ਤੂੰ।
ਕੋਈ ਨਹੀਂ, ਕੋਈ ਨਹੀਂ।
ਉਹ ਜਾ ਯਾਰ ਬਾਈ, ਉਹ ਬਾਈ ਯਾਰ,
ਇਹ ਚੰਗੀ
ਆ ਚੰਗੀ ਹੈ।
ਉਹ ਬੱਕਰੀ ਚੰਗੀ ਹੈ ਯਾਰ।
ਉਹ ਜਾ ਯਾਰ ਤੂੰ, ਤੈਨੂੰ
ਤੇ ਆਪਾਂ ਦਾ ਨੌਲੇਜ
ਨਹੀਂ ਤੈਨੂੰ ਉਹਦੇ ਬੱਕਰੀ ਲੈ ਕੇ ਨਹੀਂ ਗਿਆ ਤੂੰ ਨੌਲੇਜ
ਨਹੀਂ ਨੌਲੇਜ ਨਾ ਫਿਰ।
ਉਹ ਲਿਆ ਮੋੜ ਕੇ
ਮਈ ਬਾਈ ਜੀ ਲਿਖਾਈ ਕਰਾਉਣੇ ਆ, ਇੱਕ ਮਿੰਟ ਭਾਈ ਦੀ ਨਹੀਂ ਉਹ ਕੋਈ ਨਹੀਂ।
ਕਰਾਉਣਾ ਬਾਈ, ਕਰਾਉਣਾ ਕਰਾਉਣਾ ਬਾਈ, ਤੇਰੀਆਂ ਕਰਾਉਣਾ ਬੱਕਰੀਆਂ ਵੇਚੀ ਜਾਂਦੇ ਨੇ।
ਲਿਆ ਉਰੇ, ਲਿਆ ਕਰ ਖਾੜੇ ਚ ਮੋੜ ਕੇ।
ਮੈਂ ਨਾ ਵੱਧ ਲਾਈ ਜਾਂਦਾ ਯਾਰ,
ਹੈ ਕੀ ਹੈ
ਉਹ ਬਾਈ ਕੋਈ ਨਹੀਂ, ਫਿਰ ਤੋਂ ਉਹੀ ਪਹਿਲਾਂ ਵਾਲੀ ਗੱਲ ਆ ਤੇਰੀ।
ਮੈਂ ਨਾ ਵੱਧ ਲਾਈ ਜਾਂਦਾ ਕਿ ਨਹੀਂ?
ਕੀ
ਨਹੀਂ ਨਹੀਂ, ਉਹ ਬੱਕਰੀ ਇੱਕ ਚੰਗੀ ਆ।
ਨਹੀਂ ਕੋਈ ਨਹੀਂ, ਫਿਰ ਹੋਰ ਵੇਖ ਲੈਂਦੇ ਆਪਾਂ ਨੂੰ ਜ਼ਰੂਰੀ ਤਾਂ ਨਹੀਂ।
ਕਿਉਂ ਡੱਕਰ ਦਾ ਡਾਕਾਂ ਨੂੰ?
ਹਾਂ,
ਠੀਕ ਆ ਫਿਰ ਇੰਨੇ ਦੀਆਂ ਹੁਣ।
ਉਹ ਨਹੀਂ ਦੇਣੀਆਂ ਬਾਈ ਯਾਰ ਇੰਨੇ ਦੀਆਂ ਬੱਕਰੀਆਂ, ਭੈਣ ਚ ਘੋੜਿਆਂ ਵਰਗੀਆਂ ਬੱਕਰੀਆਂ ਯਾਰ।
ਫੰਡਰਾਂ ਵੀ ਨੇ।
ਮਾੜਾ ਜਿਹਾ ਸਾਈਡ ਤੇ ਹੋਈ।
ਉਹ ਬਾਈ ਭਲਾ ਫੰਡਰਾਂ ਹੀ ਆ ਕਿ ਭਲਾ ਤੂੰ ਸਵੇਰੇ ਵੜਾ ਦੂਗਾ 40,000 ਤੇ ਤੂੰ ਹੀ ਆ ਬਾਈ
ਉਹ ਫੰਡਰਾ
ਦੇਣੀਆਂ ਦੇਣੀਆਂ ਕਿੰਨੇ ਦੀਆਂ ਨੇ?
ਯਾਰ। ਉਹ ਫਿਰ ਤੂੰ ਤੇ ਯਾਰ ਕੁਝ ਵੀ ਨਹੀਂ ਕਰਦਾ, ਤੇਰਾ ਕੀ ਆਸ ਹੋਇਆ ਯਾਰ।
ਆਣ ਖਿੱਚਣੇ ਰੂਹੀ ਖੜ ਜੂ ਗਿਆ ਬੱਕਰੀਆਂ ਉਹ ਦੇਣੀਆਂ ਕਿੰਨੇ ਦੀਆਂ ਨੇ?
ਹਾਂ
ਦੱਸ, ਇੱਕੋ ਗੱਲ ਯਾਰ, ਇੱਕੋ ਗੱਲ ਦੱਸ ਦੇ।
ਇਹੀ ਹੁਣ ਪਾਈ ਜਾਂਦਾ, ਇਹੀ ਪਾਊ ਹੁਣ।
ਯਾਰ, 42,000 ਦੀਆਂ ਹੋਣਗੀਆਂ ਰਾਜੂ।
ਕਿੰਨੇ ਦੀਆਂ?
ਨਹੀਂ ਨਹੀਂ,
ਹਾਂ
ਰਵਾ ਤੋਂ ਥੱਲੇ ਆ ਕੇ ਰਾਹ ਦੇ ਉਹਨੂੰ, ਹੋਰ ਕੀ ਦਾ।
ਤੇ ਯਾਰ ਬਾਈ ਇਹਨਾਂ ਨੂੰ ਤਾਂ ਪਤਾ ਨਹੀਂ ਜਿਹੜੀ ਗੱਲ ਦਾ, ਤੈਨੂੰ ਤਾਂ ਪਤਾ ਹੈਗਾ ਬੱਕਰੀਆਂ ਕਿੱਥੇ ਵਿਕਦੀਆਂ।
ਤਾਂ ਮੈਨੂੰ ਪਤਾ, ਮੈਂ ਲਈਆਂ ਤੇਰੇ ਨਾਲ, ਮੈਨੂੰ ਤਾਂ ਪਤਾ ਹੈ।
ਹਾਂ ਤੇ ਫੇਰ ਹਾਂ
ਰਾਜੂ ਥੋੜਾ ਜਿਹਾ ਧੱਕਾ ਹੈ।
ਧੱਕਾ ਕਰਦਾ 32 ਦੀਆਂ ਦੇ।
ਹਾਂ, ਲੈ 2-2 ਹਜ਼ਾਰ ਨਾਲ ਬਸ ਬੱਕਰੀਆਂ ਲਈਆਂ ਤੇ ਫਿਰ ਯਾਰ
ਹੋਰ ਹੋਰ ਕਿਤੇ ਹੋਰ ਤਾਂ ਇਕੱਠਾ 2-2000 ਪਾਤਾ, 5-500 ਹੀ ਪਾਉਂਦਾ ਨਹੀਂ ਮੈਂ।
ਇਕੱਠਾ ਹੁਣ 5000 ਥੋੜੀ ਕਰਨਾ ਹੁੰਦਾ ਹੈ।
ਕਰ ਯਾਰ, ਜਦ ਕਰਤਾ
ਤੇ ਕਰੀ ਤਾਂ ਜਾਂਦਾ ਹੁਣ ਇਹ।
ਕੋਈ ਇੱਕ ਦਾ ਕਰ ਲੋ।
ਦੋਨੇ ਜੋੜੀ ਦੇ ਦਿੰਨੇ।
ਔਰ ਆ ਬਾਈ ਮਾੜਾ ਜਿਹਾ ਉਰੇ ਆ, ਉਰੇ ਆ ਲੈ, ਭੱਜਣ
ਕਰ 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 ਕਰ, ਆ ਜਾ
ਉਹ ਤੂੰ
ਮੈਂ ਦਿੰਦਾ ਨਹੀਂ
ਉਰੇ, ਉਰੇ ਆ ਯਾਰ,
ਗੱਲ ਕਰ ਉਹਦੇ ਨਾਲ, ਨੇੜੇ ਖੜਾ।
ਗੁਆਰੂ ਨੂੰ। ਉਰੇ ਆ,
ਉਹ
ਉਰੇ ਆ ਜਾ।
ਚੱਕੀ ਉਹ ਸਦੀਕ
ਯਾਰ ਬਾਈ ਭੱਜਦਾ ਕੋਈ ਐਡੀ ਨਹੀਂ ਗੱਲ ਕੋਈ।
ਜੇ ਨਾ ਲਿਜਾਈ ਤੇਰੇ ਫਿੱਟ ਹੋਣਾ।
ਕੈਮਰਾ ਤਾਂ ਸਹੀ ਰੱਖ ਲਿਆ ਕਰ ਭਾਈ।
ਸਦੀਕ
ਜ਼ਮੀਨ ਨਾਲ ਜਾਈ ਕੇਰਾਂ ਚ ਨਿਬੇੜ ਕੇ ਜਾਊਂ ਬਾਈ।
ਹਾਂ ਬਾਈ ਇੱਕ ਵਾਰੀ ਜੇ ਬਾਈ ਮੈਨੂੰ ਹਾਂ ਲੱਗੀ ਪੱਕਾ ਦੇ ਦਿਆਂਗੇ, ਨਹੀਂ ਤੇ ਆਪਾਂ ਖੜੀਆਂ ਮੇਰੀ। ਹਾਂ ਉਹ ਤੇ ਲੈ ਹਜ਼ਾਰ ਨਾਲ ਦੇਈ ਜਾਂਦਾ ਲੈ ਬੱਕਰੀਆਂ।
30 ਤੇ ਤਿੰਨ ਦੀਆਂ ਦੰਨਾ ਜਾਂ 34 ਦੀਆਂ ਹੋ ਗਈਆਂ।
ਬਸ ਬਸ, ਕੋਈ ਨਹੀਂ, ਦਿਖਾ ਉਹਨਾਂ ਨੂੰ।
ਲੈ ਜਾ, ਥਾਪੜੇ ਨਾ ਖਾ ਲਈ। ਆ ਪੈਸੇ ਕਰਾ ਬਾਈ।
ਜਨਾਵਾਂਗੇ ਪੈਸੇ ਭਾਈ ਦੇ।
ਗਣਾਉਂਦੇ ਗਣਾਉਂਦੇ ਕੋਈ ਨਹੀਂ ਪਏ ਗਿਣ ਲਾਂਗੇ।
ਫਿਰ ਫੋਟੋ ਵੀ ਖਿੱਚ ਲਓ।
ਪੈਸੇ ਤੇ ਗੜਾ ਦੂਗਾ ਯਾਰ ਅੱਧਾ ਬੰਦਾ।
ਪਹਿਲਾਂ ਠੱਗੇ ਗਏ ਸੀ ਮੁੱਲਾਪੁਰ ਚ,
ਉਹ ਨਹੀਂ ਨਹੀਂ,
ਪਤਾ ਮੈਨੂੰ ਤੇ
ਕਿੰਨੇ ਦਿਨ ਹੋ
ਮੈਂ ਠੱਗਿਆ ਗਿਆ ਖੁਦ, ਮੈਨੂੰ ਲੈ ਗਈ ਕੁੜੀ ਲੁੱਟ ਕੇ, ਮੈਂ ਸਬਰ ਕਰ ਗਿਆ।
ਪਹਿਲਾਂ ਦਵਾਈਆਂ ਹੁਣ ਦੋ
ਉਹ ਨਹੀਂ, ਇਹ ਬੰਦਾ ਤਾਂ ਇਮਾਨਦਾਰੀ ਵਾਲਾ
ਚੱਲ ਖਿੱਚ ਫੋਟੋ।
ਨਹੀਂ, ਉੱਥੇ ਟੱਕਿਆ ਗਿਆ ਪਹਿਲਾਂ।
ਕਰਾ ਪੈ ਕਰਾਓ ਪੈਸੇ।
ਹਾਂ ਠੱਗਿਆ ਗਿਆ ਮੈਂ ਸਰਿਆ ਮੈਂ ਹੀ ਠੱਗਿਆ, ਮੈਨੂੰ ਲੁੱਟ ਕੇ ਲੈ ਗਏ 20,000 ਨੂੰ।
ਦੇ ਇਹਨੂੰ ਸਿਕੰਦਰ ਭਾਈ ਬੱਬੂ ਓਏ।
ਸਕੈਨਰ ਦੇ
ਬਾਹਰ ਗਏ ਬੱਕਰੀ ਲੈ ਕੇ, ਪੈਸੇ ਮੈਂ ਭਰੇ ਵਪਾਰੀ ਦੇ, ਗਲ ਚ ਪਾ ਕੇ ਮੇਰੇ ਰੱਸਾ ਖਿੱਚ ਲਿਆ ਅਗਲੇ ਨੇ, ਖਿੱਚੂ ਗਈ। ਪੈਨਰ ਦੇ ਆ, ਪੈਨਰ ਚ ਪਵਾ
ਪੈਸੇ ਕਰਾਓ ਆਪਦੇ ਆਪ ਦੀ ਜ਼ਿੰਮੇਵਾਰੀ ਨਾਲ ਕਿ ਨਹੀਂ?
ਬੱਬੂ।
ਕਿੰਨੇ ਦੀਆਂ ਕਰੀਆਂ ਇਹ?
ਇਹ 4030 ਦੀਆਂ।
34 ਹੈ।
ਗਰੀਬ ਆ, ਤੁਹਾਡੇ ਦਿੱਤਾ ਖਾਣਾ ਸੀ, ਸਾਡੇ ਕਿਹੜਾ ਹਲ ਚੱਲਦੇ ਨੇ ਮੋਤੀਆਂ ਵਾਲਿਓ। ਕੋਈ ਨਹੀਂ,
ਤੈਨੂੰ ਤਾਂ ਨਗਦੀ ਦੇ ਦੂ।
ਨਾ ਹੈ ਨਹੀਂ ਨਾ ਲਵੇ।
ਹੈ ਨਹੀਂ ਨਗਦ, ਪਹਿਲਾਂ ਮਸਾਂ ਦਿੱਤੇ ਆ।
ਨਾਲ ਗੱਡੀ ਗੁੱਡੀ ਵਾਲੇ ਨੂੰ ਦੇਵਾਂਗੇ
ਨਹੀਂ ਤੁਰੇ ਉਹਨਾਂ ਨੂੰ।
ਤੇ ਹੋਰ
ਉਹ ਯਾਰ ਪਵਨ ਇੱਥੇ ਨਹੀਂ ਹੈ ਨਹਿਰੂ,
ਯਾਰ ਜ਼ਰੂਰੀ ਆ ਹੁਣ ਇਹਦਾ ਭੈਣ ਦੇ ਚੱਲੇ ਵੇ ਆ, ਕਾਹਦੀ ਖਾਤਰ ਹੈਗਾ
ਹਾਂ, ਪਵਨ
ਪਵਨ ਇੱਥੇ ਨਹੀਂ ਫਿਰਦਾ ਸੀਗਾ।
ਹੋਰ ਵੀ ਖੋਲ ਲਾਣਾ ਤੂੰ
ਐਵੇਂ ਥੱਬਾ ਚੱਕੀ ਫਿਰੋ।
ਪਵਨ ਟੱਕਰ ਨੂੰ
ਹੈ ਨਹੀਂ ਤੇਰੇ ਕੋਲ ਕਰਨਾ
ਆਪਾਂ ਉਹਦੇ ਖਾਤੇ ਹੀ ਪਵਾਈਏ।
ਤੇ ਨੰਬਰ ਦੇ ਗੂਗਲ ਪੇ।
ਨਾ ਬਣੀ ਹੈ ਕਿ ਨਹੀਂ ਬਣੀ?
ਇਹ ਇਹਨੂੰ ਪਤਾ ਹੈ।
ਨੰਬਰ ਲੈ ਬਾਈ ਯਾਰ,
ਬਣ ਤਾਂ ਜਾਂਦਾ
ਤੇਰਾ
ਆ ਬੋਲੀ
ਤੂੰ ਬੱਕਰੀਆਂ ਸਮੈਣਾ ਹੈ
79
ਨਾਸੀ ਲੈ ਵੀਰੇ।
ਯਾਨੀ
ਉਹ ਬਾਲਾ ਦਿਮਾਗ ਖਾਦਾ।
79733।
ਬੱਕਰਾ ਦਾ ਸਮੈਣਾ ਹੈ।
ਨਹੀਂ ਨਹੀਂ, ਗੂਗਲ ਪੇ ਹੈ ਬਈ।
ਉਹ ਸਾਥ ਗੂਗਲ ਪੇ ਕਰਾਉਣੇ ਕਿਸੇ ਨੂੰ ਕਰਾਵਾਂਗੇ ਤੈਨੂੰ।
ਨਾਸੀ
ਪਵਨ ਨੂੰ ਲਿਆ ਕਿੱਥੇ ਫਿਰਦਾ ਹੋਣਾ ਯਾਰ,
733
733 ਵੀਡੀਓ ਲਵੇ ਕੋਣ ਓਏ।
ਭੱਜ ਕੇ ਲਿਆ ਰੇੜੀ ਭੱਜ ਕੇ।
24731। ਉਹਦਾ ਲਿਖਿਆ ਹੀ ਆ ਜੋ ਨਾਂ ਪਵਨ ਆ ਗਿਆ।
ਓਏ ਫਿਰ ਲੱਖੇ ਵਾਲੇ ਚ ਪਵਾ ਲੈ।
ਉਹ ਅਸੀਂ ਉਹਦੇ ਚ ਪਾਉਂਦੇ ਲੱਖੇ ਲੱਖੇ
ਪਵਨ ਆ ਜਾਊਗਾ ਨਾ।
24731 ਪਵਨ ਲਿਖਿਆ ਆਊਗਾ।
ਵੇਖ ਲੂਗਾ। ਨਹੀਂ ਨਹੀਂ, ਆਪਾਂ ਜਦੋਂ ਮੈਂ ਹਾਂ
ਪਰਮਪਾਲ ਸਿੰਘ ਆ ਗਿਆ ਬਈ, ਠੀਕ ਹੈ ਨਾ?
ਪਰਮਪਾਲ ਹੀ ਆ ਉਹ।
ਹਾਂ ਦੁਬਾਰਾ ਲਾ ਲੈਂਦੇ ਆਪਾਂ ਨੰਬਰ।
ਹਾਂ, ਤੂੰ 79733
ਨੰਬਰ ਚੈੱਕ ਕਰ ਲੈ ਬਈ ਆਪਦੇ ਹੱਥ ਨਾਲ ਫੜ ਲਾ, ਬਾਅਦ ਚ ਮੁੜ ਕੇ ਹੋਰ ਪੈ ਗਿਆ ਕਿਤੇ ਫੇਰ ਔਖਾ ਹੋ ਜੂ।
ਤੇਰੇ ਨੂੰ ਜਾਣਗੇ।
24731।
80 733।
ਆ ਗਿਆ ਪਮਣੀ, ਆ ਗਿਆ, ਆ ਗਿਆ, ਆ ਗਿਆ, ਬਸ ਕਰ।
ਕੌਣ ਲਿਆ ਯਾਰ ਪਵਨ ਓਏ?
ਪਮਣ ਆਈ ਓਏ।
ਬਾਈ ਆ ਤਾਂ ਗਿਆ, ਉਹਦਾ ਨਾਂ ਲਿਖਿਆ
ਬਸ ਆ ਗਿਆ।
ਆ
ਪਵਨ ਕੁਮਾਰ।
ਐ
ਪਵਾ ਯਾਰ 34,000
ਉਹ
ਬਾਈ, ਆ ਪੈਸੇ ਤੇਰੇ ਨਾ।
ਬਾਈ ਯਾਰ।
ਪਰਮ ਪਾ ਦੇ ਤੇਰਾ ਨਾਂ, ਤੇਰਾ ਨਾਂ, ਇਹਦਾ ਨਾਂ ਪਰਮਪਾਲ ਨਹੀਂ, ਗਲਤ ਹੈ।
ਆ ਨੰਬਰ ਨਹੀਂ ਯਾਰ, ਗਲਤ ਆ ਯਾਰ।
ਇਹਨੇ ਫਿਰ ਨੰਬਰ ਹੋਰ ਆ ਪਤਾ ਨਾ ਨੰਬਰ ਹੋਰ ਤੇਰਾ।
ਆ ਸਿੱਧਾ ਕਰ ਸਕੈਨਰ ਬਾਈ ਯਾਰ। ਆ ਬਾਈ, ਤੂੰ ਇੱਧਰ ਆ ਯਾਰ, ਕੋਲ ਆ ਜਾ ਯਾਰ, ਤੂੰ ਇੱਧਰ ਦੀ ਤੂੰ ਡਰਦਾ ਕਾਹਦਾ
ਕਾਹੀਂ ਛ ਪਰਾਂ ਪਰਾਂ ਪਰਾਂ।
ਉਹ ਕਿੰਨਾ ਕਰਨਾ? 35।
35,000 ਕੌਣ ਕਰਦਾ?
ਹੈ।
ਉਹ ਬੱਕਰੀ ਵਾਲਾ ਉਹਨੂੰ ਆ ਕਰਵਾ ਦਿੰਦੇ,
ਤੇਰਾ 800 ਕਰਵਾਉਣਾ।
ਹੁਣ ਆਖੀ ਦਾ ਕਿੰਨੇ ਦੀਆਂ ਕਿੰਨੇ ਦੀਆਂ ਲੈ ਲੇਗਾ?
ਕੋਈ ਨਹੀਂ ਨਾ।
ਇਹ ਨਿਬੜ ਗਿਆ ਹੁਣ ਯਾਰ।
ਕੋਸੀ ਹੋ ਗਿਆ ਤਾਂ ਇਹਦਾ ਸੌਦਾ ਹੀ ਹੋ ਗਿਆ ਯਾਰ।
ਇਹ ਲਿਖਾਈ ਤੈਨੂੰ ਬੱਕਰੇ ਤੈਨੂੰ ਲਿਖਾਈ ਕਰਾਇਆ।
ਬੱਕਰੀ ਦਾ ਧਿਆਨ ਮਾਰ ਲੈ ਭੈਣਾ, ਮਗਰੋਂ ਕਰੀ ਬੱਕਰੀ ਕਿੱਥੇ ਹੈ?